ਲੁਧਿਆਣਾ ਤਾਜਪੁਰ ਰੋਡ ਬਦਮਾਸ਼ੀ ਦਾ ਗੜ੍ਹ ਬਣਦਾ ਜਾ ਰਿਹਾ ਹੈ। ਆਏ ਦਿਨ ਇਸ ਖੇਤਰ ਵਿੱਚ ਬਦਮਾਸ਼ੀ ਅਤੇ ਲੜਾਈ ਝਗੜੇ ਕਈ ਮਾਮਲੇ ਸਾਹਮਣੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਹਨ। ਬੀਤੀ ਦੇਰ ਰਾਤ ਨੂੰ ਤਾਜਪੁਰ ਰੋਡ ਤੇ ਵਿਸ਼ਵਕਰਮਾ ਨਗਰ ਦੇ ਵਿੱਚ ਕੋਈ ਨੌਜਵਾਨਾਂ ਦੇ ਵੱਲੋਂ ਇੱਕ ਘਰ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਿਕ 20 ਤੋਂ 25 ਨੌਜਵਾਨਾਂ ਵੱਲੋਂ ਘਰ ਦੇ ਵਿੱਚ ਵੜ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਇੰਨਾ ਹੀ ਨਹੀਂ, ਇੱਥੇ ਇੱਟਾਂ ਰੋੜੇ ਵਰਸਾਏ ਗਏ ਅਤੇ ਘਰ ਦੇ ਬਾਹਰ ਖੜੇ ਗਏ ਮੋਟਰਸਾਈਕਲ ਨੂੰ ਹਥਿਆਰਾਂ ਨਾਲ ਤੋੜ ਵੀ ਦਿੱਤਾ ਗਿਆ। ਪਰਿਵਾਰਿਕ ਮੈਂਬਰਾਂ ਨੇ ਜਾਣਕਾਰੀ ਦੱਸਿਆ ਹੈ ਕਿ ਕਿਸੇ ਪੁਰਾਣੀ ਰੰਜਿਸ਼ ਦੇ ਕਰਕੇ ਇਹਨਾਂ ਨੌਜਵਾਨਾਂ ਵੱਲੋਂ ਮਿਲ ਕੇ ਘਰ ਉੱਪਰ ਹਮਲਾ ਕੀਤਾ ਗਿਆ ਹੈ। ਹਾਲਾਂਕਿ ਘਰ ਦੇ ਵਿਅਕਤੀਆਂ ਦੇ ਵੱਲੋਂ ਆਰੋਪ ਲਾਉਂਦੇ ਹੋਏ ਕਿਹਾ ਗਿਆ ਹੈ ਕਿ ਆਏ ਹੋਏ ਹਮਲਾਵਰਾਂ ਵੱਲੋਂ ਗੋਲੀ ਵੀ ਚਲਾਈ ਗਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ ਹੈ। ਮੌਕੇ ਉੱਤੇ ਪਹੁੰਚੀ ਪੁਲਿਸ ਦੇ ਵੱਲੋਂ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਦੇ ਅਨੁਸਾਰ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਆਰੋਪੀਆਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਤੇ ਮਾਮਲੇ ਦੀ ਜਾਂਚ ਤੋਂ ਬਾਅਦ ਹੀ ਸਖਤ ਕਾਰਵਾਈ ਕੀਤੀ ਜਾਵੇਗੀ।
ਮੁੰਡੇ ਨੂੰ ਭੇਜੋ ਬਾਹਰ ਬਸ। ਅੱਛਾ। ਵਾਹ ਗੱਲ ਸੀ।
ਕੀ ਮਤਲਬ ਕਿ ਕੀ ਕਾਰਨ ਮੰਨਦੇ ਹੋ ਤੁਸੀਂ?
ਇਹ ਨਹੀਂ ਸਾਨੂੰ ਪਤਾ, ਇਹ ਨਹੀਂ ਪਤਾ ਕੀ ਕਾਰਨ ਸੀ।
ਅੱਛਾ, ਪਹਿਲਾਂ ਕੋਈ ਲੜਾਈ ਝਗੜਾ ਸੀਗਾ?
ਅਸੀਂ ਤਾਂ ਇੱਥੇ ਬੈਠੇ ਹੋਏ ਹਾਂ ਅਸੀਂ ਤਾਂ।
ਪਹਿਲਾਂ ਕੋਈ ਲੜਾਈ ਝਗੜਾ ਸੀ?
ਸਾਡੇ ਨਾਲ ਕੋਈ ਨਹੀਂ, ਉਸੇ ਮੁੰਡੇ ਨਾਲ ਹੀ ਸੀ, ਉਸੇ ਨਾਲ।
ਰੁਕ ਜਾ ਯਾਰ।
ਕੀ ਨਾਮ ਹੈ ਸਰ?
ਭਾਜੀ, ਕੀ ਨਾਮ ਤੁਹਾਡਾ?
ਹਰਦਿਲਜੀਤ ਸਿੰਘ ਨਾਮ ਹੈ ਮੇਰਾ ਪੂਰਾ।
ਕੀ ਨਾਮ ਹੈ?
ਹਰਦਿਲਜੀਤ ਸਿੰਘ।
ਹਰਦਲਜੀਤ ਸਿੰਘ, ਅੱਛਾ।
ਹੋਇਆ ਕੀ ਮਾਮਲਾ?
ਹਾਂਜੀ, ਮਾਮਲਾ ਭਾਈ ਕੋਈ ਨਹੀਂ, ਕੋਈ ਪੁਰਾਣੀ ਵਿਸ਼ਵਕਰਮਾ ਨਗਰ 1 ਨੰਬਰ ਗਲੀ, ਤਾਜਪੁਰ ਰੋਡ, ਲਾਲੀ ਕੋਲਡ ਡਰਿੰਕ ਵਾਲੀ ਗਲੀ 'ਚ।
ਕੀ ਮਾਮਲਾ ਕੀ ਹੈ ਜੀ? ਮਹੱਲਾ ਕਿਹੜਾ ਹੈ ਪਹਿਲੇ ਇਹ ਦੱਸੋ। ਠੀਕ ਹੈ।
ਰੌਲਾ ਕੋਈ ਨਹੀਂ ਆ, ਕੋਈ ਪੁਰਾਣੀ ਰੰਜਿਸ਼ ਸੀਗੀ। ਮੇਰਾ ਯਾਰ ਦੋਸਤ ਆ, ਭਰਾ ਵਾ, ਤੇ ਇਹਦੇ ਨਾਲ ਕੋਈ ਗੱਲਬਾਤ ਸੀਗੀ ਉਹਨਾਂ ਦੀ। ਉਹਨਾਂ ਨੇ ਕਿਹਾ ਕਿ ਇਹਦੇ ਕੋਲ ਮਾਫੀ ਮੰਗਾ ਦੇ। ਮੈਂ ਕਿਹਾ ਮੈਂ ਰਾਜੀਨਾਮਾ ਕਰਾ ਦਿੰਦਾ। ਇਹਦੇ ਕੋਲ ਮੈਂ ਮਾਫੀ ਮੰਗਾਈ ਆ। 15 ਬੰਦੇ ਸਬੂਤ ਖੜੇ ਸੀ ਉੱਥੇ, ਇਹਨੇ ਮਾਫੀ ਮੰਗੀ ਆ। ਮੰਮੀ ਮੇਰੀ ਗੁਰਦੁਆਰੇ ਤੋਂ ਆਉਂਦੀ ਹੈ, ਮੰਮੀ ਨੂੰ ਲੈ ਕੇ ਆ ਰਿਹਾ ਸੀ ਗੁਰਦੁਆਰੇ ਤੋਂ 10 ਦਿਨ ਬਾਅਦ। ਇਹਨਾਂ ਨੇ ਇਹਦੇ ਚਪੇੜ ਮਾਰੀ। ਅਸੀਂ ਇੱਥੇ ਗੱਲ ਕਰਨ ਗਏ ਆ, ਉਹਨਾਂ ਨੇ ਕੋਠੋਂ ਇੱਟ ਮਾਰੀ, ਮੇਰੀ ਮੰਮੀ ਦੇ ਇੱਟ ਵੱਜੀ ਆ। ਅਸੀਂ ਉਸ ਤੋਂ ਬਾਅਦ ਵੀ ਕੁਛ ਨਹੀਂ ਕਿਹਾ। ਪੁਲਿਸ ਆਈ ਸੀ, ਉਹਨਾਂ ਨੇ ਗੱਲਬਾਤ ਕਰਕੇ ਰੌਲਾ ਨਿਬੜ ਗਿਆ। ਅੱਜ ਉਹਨਾਂ ਦਾ ਸਵੇਰੇ ਫੋਨ ਆਇਆ ਸੀ ਕਿ ਇੱਦਾਂ ਇੱਦਾਂ ਸਾਨੂੰ ਮਿਲੋ। ਆਪਾਂ ਕਿਹਾ ਆਪਾਂ ਘਰੇ ਆ, ਆਪਾਂ ਬਾਹਰ ਨਹੀਂ ਆਉਣਾ। ਉਹ ਘਰ ਦੇ ਬਾਹਰ ਆ ਗਏ, ਉਹਨਾਂ ਨੇ ਹਮਲਾ ਕੀਤਾ। 3 ਅਸਲੇ ਸੀਗੇ, 4 ਫਾਇਰ ਕੀਤੇ ਉਹਨਾਂ ਨੇ, ਦਾਤ ਕਿਰਪਾਨਾਂ ਮਾਰ ਕੇ ਮਾਰ ਕੇ ਸਾਰਾ ਮੋਟਰਸਾਈਕਲ ਤੋੜਿਆ।
ਤੁਹਾਡੇ ਫਰੈਂਡ ਦਾ ਕੀ ਨਾਮ ਹੈ?
ਰਿਸ਼ੂ ਨਾਮ ਆ।
ਤੇ ਰਿਸ਼ੂ, ਮਾਮਲਾ ਹੋਇਆ ਕੀ ਸੀ? ਕਿਹੜੀ ਰੰਜਿਸ਼ ਹੈ, ਕੀ ਰੰਜਿਸ਼ ਹੈ?
ਮਾਮਲਾ ਕੋਈ ਨਹੀਂ ਜੀ, ਨਿਆਣਿਆਂ ਨੂੰ ਕੁੱਟ ਰਹੇ ਸੀ, ਆਪਣਾ ਭਰਾ ਇਹਨੂੰ ਕੁੱਟ ਰਹੇ ਸੀ, ਇਹ ਵਿੱਚ ਗਏ ਸੀ, ਬਸ ਉਹੀ ਸਾਰੀ ਗੱਲ ਮੇਰੇ ਤੇ ਆ ਗਈ।
ਕਿੰਨੀ ਉਮਰ ਹੈ ਜੀ?
ਮੇਰੀ ਜੀ 17 ਸਾਲ, ਇਹਦੀ 16,
ਇਹਦੀ ਉਮਰ ਕਿੰਨੀ ਹੈ?
ਕਿਹੜੀ ਗੱਲ ਨੂੰ ਲੈ ਕੇ
ਕੀ ਨਾਮ ਹੈ? ਅੱਛਾ, ਕਿਸ ਗੱਲ ਨੂੰ ਲੈ ਕੇ ਕੁੱਟ ਰਹੇ ਸੀਗੇ?
ਇਹਦਾ ਸਿਮਰ ਗੋਤਰਾ। ਇਹ ਪਤਾ ਨਹੀਂ ਇਹਨਾਂ ਦੀ ਕੋਈ ਹੋਊਗੀ ਪੁਰਾਣੀ ਗੱਲ, ਤਾਂ ਕਰਕੇ ਉਹ ਬੱਚੇ ਕਰਕੇ ਲੜਦੇ ਆ ਤੇ ਬੱਚਿਆਂ ਬੱਚੇ ਲੜਾਈ ਵੱਡੇ ਦੇ।
ਹੈ ਕੌਣ ਆ ਮੁੰਡੇ ਉਹ, ਕਿੱਥੇ ਰਹਿੰਦੇ, ਕੀ ਨਾਮ ਉਹਨਾਂ ਦੇ?
ਉਹਨਾਂ ਦਾ ਨਾਮ ਆਂਡਾ।
ਇੱਕ ਦਾ ਨਾਮ ਕਰਨ ਆ ਜੀ, ਇੱਕ ਦਾ ਨਾਮ ਕੰਨੂ ਆ, ਇੱਕ ਦਾ ਨਾਮ ਸਾਹਿਲ ਆਂਡਾ ਵਾ।
ਕੀ ਨਾਮ ਬੋਲੀ?
ਇੱਕ ਦਾ ਨਾਮ ਕਰਨ ਆ, ਕਰਨ ਕੰਨਾ, ਇੱਕ ਦਾ ਨਾਮ ਕੰਨੂ ਆ, ਇੱਕ ਦਾ ਨਾਮ ਸਾਹਿਲ ਆਂਡਾ, ਇੱਕ ਦਾ ਨਾਮ ਰੋਬਿਤ ਆ, ਇੱਕ ਦਾ ਨਾਮ ਉਹਦਾ ਮੰਨੂ ਆ, ਇੱਕ ਗੋਵਰਧਨ ਦਾ ਥੋੜਾ ਭਤੀਜਾ ਵਾ ਗੌਰਵ, ਉਹ ਮੁੰਡਾ ਵਾ।
ਕਿੰਨੇ ਫਾਇਰ ਕੀਤੇ ਇਹਨਾਂ ਨੇ?
4 ਫਾਇਰ ਕੀਤੇ ਆ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਆਈ?
ਹਾਂਜੀ, ਵੀਡੀਓ ਹੈਗੀ ਆ। ਇਹਨਾਂ ਨੇ ਇੱਥੇ ਖੜ ਕੇ ਅਸਲਾ ਲੋਡ ਕੀਤਾ, ਉੱਪਰ ਨੂੰ ਫਾਇਰ ਕੀਤਾ ਉਹਨਾਂ ਨੇ।
ਕਿੰਨੇ ਬੰਦੇ ਸੀਗੇ?
40-45 ਜਣੇ ਸੀਗੇ।
ਵੀਡੀਓ ਹੈਗੀ ਤੁਹਾਡੇ ਕੋਲ?
ਹਾਂਜੀ, ਵੀਡੀਓ ਹੈਗੀ ਹੈ ਕੈਮਰੇ 'ਚ ਆ। ਕੈਮਰੇ ਕੁਮਰੇ ਵੀ ਤੋੜੇ ਉਹਨਾਂ ਨੇ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ।
ਕੀ ਕਹਿ ਰਹੇ ਨੇ?
ਹਾਂ ਜੀ,
ਥੋੜੀ ਦੇਰ ਹੀ ਹੋਈ ਆ ਕੀਤੇ ਨੂੰ, ਕਹਿੰਦੇ ਕਿ ਆਪਾਂ ਆ ਰਹੇ ਹਾਂ।
ਕਿਹੜਾ ਕਿਹੜਾ ਥਾਣਾ ਤੁਹਾਨੂੰ ਪੈਂਦਾ?
7 ਨੰਬਰ ਥਾਣਾ।
7 ਨੰਬਰ।
ਅੱਛਾ, ਪਹਿਲਾਂ
ਘੰਟਾ ਹੋ ਗਿਆ ਫੋਨ ਕੀਤੇ ਨੂੰ।
ਵੀ ਤੁਹਾਡੀ ਰੰਜਿਸ਼ ਇਹ ਹੋਈ ਚੱਲਦੀ ਆ ਰਹੀ, ਕਿੰਨੇ ਕੁ ਸਮੇਂ ਤੋਂ ਰੰਜਿਸ਼ ਚੱਲ?
ਆ ਥੋੜੀ ਦੇਰ ਹੀ ਹੋਈ, ਮਹੀਨਾ ਕੀ ਹੋਇਆ ਸੀਗਾ, ਰੌਲਾ ਨਿਪਟਾਤਾ ਸੀ। ਉਹਨਾਂ ਨੇ ਮੈਨੂੰ ਕਹੀ ਤੇਰੇ ਨਾਲ ਕੀ ਰੌਲਾ ਨਹੀਂ ਹੈਗਾ ਆਪਣਾ, ਕਿ ਇਹਨਾਂ ਕੋਲ ਮਾਫੀ ਮੰਗਾ ਦੇ। ਮੈਂ ਇਹਦੇ ਕੋਲੋਂ ਮਾਫੀ ਮੰਗਾਈ ਆ।
ਅਸੀਂ ਮਾਫੀਆ ਵੀ ਮੰਗੀ ਉਹਨਾਂ ਤੋਂ।
15 ਬੰਦੇ ਸਬੂਤ ਖੜੇ ਸੀ, ਕਹਿੰਦੇ ਮੈਂ ਖੜੇ ਕਰ ਦਿੰਦਾ ਕਿ ਇਹਨੇ ਬੰਦੇ ਨੇ ਮਾਫੀ ਮੰਗੀ ਆ, ਤੇ ਇਹਨੇ ਮਾਫੀ ਮੰਗੀ। ਉਹਨੇ 10 ਦਿਨ ਬਾਅਦ ਫੇਰ ਇਹਦੇ ਚਪੇੜ ਮਾਰੀ, ਉਹ ਵੀ ਨਜਾਇਜ਼ ਮਾਰੀ ਸੀ।
ਬਾਈ ਇੰਨੀ ਗੱਲ ਹੈ ਜੀ।
ਕੋਈ ਪੁਰਾਣੀ ਰੰਜਿਸ਼ ਦੇ ਕਰਕੇ ਅੱਜ ਗੋਲੀਆਂ ਚਲਾ ਗਏ?
ਹਾਂਜੀ, ਉਹ ਜਿਹੜਾ ਮੁੰਡਾ ਸੀਗਾ ਗੋਤਰਾ ਗੋਤਰਾ, ਉਹਦੀ ਇਹਨਾਂ ਨੇ ਫੋਟੋ ਪਾ ਕੇ ਗਾਲਾਂ ਲੈ ਕੇ ਸਟੋਰੀ ਪਾਈ ਸੀ। ਆਪਾਂ ਉਹਨੂੰ ਕਿਹਾ ਨਾ ਪਾ, ਉਹ ਇਹਦੇ ਨਾਲ ਲੜ ਪਏ, ਉਹਨਾਂ ਨੇ ਇਹਨੂੰ ਇਕੱਲੇ ਨੂੰ ਕੁੱਟਿਆ ਗੋਤਰੇ ਨੂੰ।
ਤੇ ਹੁਣ ਕਿੰਨੇ ਮੁੰਡੇ ਪਕੜੇ ਤੁਸੀਂ?
ਤਿੰਨ ਮੁੰਡੇ ਫੜੇ ਆ ਜੀ, ਅੰਦਰ ਬੈਠੇ ਆ ਉਹ। ਹਾਂਜੀ।